ਗੋਲਡੀ, ਇਹ ਕੱਲ ਭੰਗੜੇ ਪਾਉਂਦੇ ਦੀ ਵੀਡੀਓ ਭੇਜ। ਕਿਹਨੂੰ? ਕਿਹੜੇ ਦੀਵਾਲੀ ਮਨਾ।
ਉਧਰ, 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 ਉਧਰ ਜਾਣਾ।
ਮੈਚ ਵਿੱਚ ਪਹੁੰਚਣ ਦੀ ਖੇਡ ਹੈ।
ਰਾਹੁਲ ਕਰਦਾ ਪਿਆ ਨਾ? ਆਹੋ। ਇਹ ਤੇ ਏਦਾਂ ਖੜ ਜਾਂਦੇ ਕਿੱਦਾਂ, ਮੈਂ ਪੂਰੀ ਐਲਬਮ ਬਣਾ। ਪੰਜਾਬ ਦੇ DGP ਸਾਡੇ ਨਾਲ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ 21 ਅਕਤੂਬਰ 1959 ਉਹ ਦਿਨ ਯਾਦ ਕੀਤਾ ਜਾਂਦਾ ਜੋ ਸ਼ਹੀਦ ਹੋਏ ਨੇ, ਤੁਸੀਂ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਮੁਲਾਕਾਤ ਕੀਤੀ।
ਅਸੀਂ ਇਹ ਅੱਜ ਸਾਰੇ ਦੇਸ਼ ਦੇ ਵਿੱਚ ਇਹ ਜਿਹੜਾ ਪੁਲਿਸ ਕਮੈਮੋਰੇਸ਼ਨ ਡੇ, ਜਿਹੜਾ ਯਾਦਗਾਰੀ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ, ਤੇ ਅਸੀਂ ਇਕੱਠੇ ਹੋ ਕੇ ਸਾਰੀ ਪੁਲਿਸ ਫੋਰਸਸ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ, ਨਮਨ ਕਰਦੇ ਹਾਂ, ਨਾਲੇ ਉਹਨਾਂ ਦੇ ਪਰਿਵਾਰਾਂ ਨਾਲ ਵੀ ਅਸੀਂ ਇੰਟਰੈਕਟ ਕਰਦੇ ਹਾਂ। ਵੈਸੇ ਤੇ ਸਾਰੇ ਸਾਲ ਅਸੀਂ ਉਹਨਾਂ ਨੂੰ ਮਿਲਦੇ ਹਾਂ ਉਹਨਾਂ ਦੇ, ਪਰ ਅੱਜ ਦਾ ਦਿਨ ਇੱਕ ਵਿਸ਼ੇਸ਼ ਤੌਰ ਤੇ ਇੱਕ ਸੋਲਮ ਓਕੇਜ਼ਨ ਹੈ, ਜਦੋਂ ਅਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਨਾਲ ਮਿਲਦੇ ਹਾਂ ਤੇ ਉਹਨਾਂ ਦੇ ਦੁੱਖ ਤਕਲੀਫਾਂ ਬਾਰੇ ਵੀ ਅਸੀਂ।
ਇਸ ਗੱਲ ਕਰੀਏ, ਯੁੱਧ ਨਸ਼ੇ ਦੇ ਵਿਰੁੱਧ ਤੁਹਾਡੇ ਵੱਲੋਂ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਤੰਦ ਕੱਸੇ ਹੋਏ ਨੇ, ਤੇ ਗੱਲ ਕਰੀਏ ਤੇ ਹੁਣ ਤੱਕ ਕਿੰਨੀ ਰਿਕਵਰੀ ਹੈ ਤੇ ਕੀ ਕੀ ਇਸ ਦੇ ਉੱਤੇ ਐਕਸ਼ਨ ਕੀਤੇ ਗਏ?
ਤੇ ਇਸ ਤੇ ਬਹੁਤ ਜ਼ਿਆਦਾ ਅਸੀਂ, ਸਾਡਾ ਫੋਕਸ ਜਿਹੜਾ ਹੈਗਾ, ਅਸੀਂ ਜਿਹੜੇ ਵੱਡੀ ਖੇਪਾਂ ਹੈਗੀਆਂ, ਕ੍ਰਾਸ ਬਾਰਡਰ ਸ਼ਿਪਮੈਂਟਸ ਤੇ ਫੋਕਸ ਕੀਤਾ ਹੈ। 1300 ਕੇਜੀ ਤੋਂ ਵੱਧ ਹੈਰੋਇਨ ਅਸੀਂ ਰਿਕਵਰ ਕੀਤੀ ਹੈ। At the same time point of sale ਤੇ ਚੂੰਕਿ ਇੰਨਾ ਵਾਈਡ ਸਪਰੈਡ ਸੀਗਾ ਤੇ ਅਸੀਂ ਉਸ ਤੇ ਸ਼ਿਕੰਜਾ ਕੱਸਿਆ ਹੈ। ਸਾਡੀ ਤਕਰੀਬਨ 33,000 ਤੋਂ ਵੱਧ FIR ਦਰਜ ਹੋ ਗਈ ਹੈ, ਤੇ ਸੌਰੀ, 33,000 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਤੇ 20,000 ਤੋਂ ਵੱਧ ਸਾਡੀ FIRs ਦਰਜ ਹੋਈਆਂ। ਤੇ ਇੱਕ ਸਸਟੇਨਡ ਕੈਂਪੇਨ ਜਿਸ ਦੇ ਵਿੱਚ ਲੋਕਾਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ। ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਉਸ ਦੇ ਟਿਪਸ ਦੇ ਬੇਸ ਤੇ 5800 FIRs ਤਕਰੀਬਨ ਦਰਜ ਹੋ ਚੁੱਕੀਆਂ। ਸਾਨੂੰ 16,000 ਦੇ ਨੇੜੇ ਤੇੜੇ ਟਿਪਸ ਆਈਆਂ ਸੀ। ਸੋ ਕਨਵਰਜ਼ਨ ਰੇਟ ਜਿਹੜਾ ਹੈਗਾ ਉਹ ਇੰਡੀਆ ਦੇ ਵਿੱਚ ਹਾਈਐਸਟ ਹੈ। ਤੇ ਇਸ ਨੂੰ ਇੱਕ ਅਸੀਂ ਪਬਲਿਕ ਮੂਵਮੈਂਟ ਬਣਾਉਣਾ ਚਾਹੁੰਦੇ ਹਾਂ ਕਿ ਲੋਕ ਸਾਨੂੰ ਦੱਸਣ ਕਿ ਤੁਹਾਡੇ ਏਰੀਆ 'ਚ ਕਿੱਥੇ ਕੋਈ ਡਰੱਗ ਵਿਕ ਰਹੀ ਹੈ, ਉਸ ਤੇ ਕਾਰਵਾਈ ਕੀਤੀ ਜਾਊਗੀ, ਨਾਲੇ ਤੁਹਾਡੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ।
ਲੋਕ ਕਹਿੰਦੇ ਨੇ ਪੁਲਿਸ ਤੇ ਪੂਰੀ ਹਰਕਤ ਹੈ, ਕਿਹੜਾ ਨਸ਼ਾ ਹਾਲੇ ਵੀ ਕਿਹੜਾ ਬੰਦ ਨਹੀਂ ਹੁੰਦਾ। ਇਸ ਦੇ ਉੱਤੇ ਵੀ ਤੁਹਾਡੇ ਵੱਲੋਂ ਲਗਾਤਾਰ ਅਫਸਰ ਸਾਹਿਬਾਨ ਤੇ ਐਕਸ਼ਨ ਤੇ ਲੱਗੇ ਹੋਏ ਨੇ।
ਦੇਖੋ ਜੀ, ਇਹ ਬੇਸਿਕਲੀ ਜਿਵੇਂ ਜਿਹੜੀ ਸਾਡੀ ਸਟ੍ਰੈਟਜੀ ਹੈ, ਉਸ ਨੂੰ EDP ਕਹਿੰਦੇ ਆ, ਜਿਹੜੀ ਪੰਜਾਬ ਗਵਰਨਮੈਂਟ ਦੀ ਹੈਗੀ, Enforcement, de addiction and prevention. Enforcement ਜਿਹੜਾ ਅਸੀਂ ਕਰ ਰਹੇ ਹਾਂ ਕਿ ਪਿੱਛੋਂ ਸਪਲਾਈ ਜਿਹੜੀ ਉਹ ਕੱਟੀ ਜਾਵੇ। ਡੀ ਐਡਿਕਸ਼ਨ ਕਿ ਜਿਹੜੇ ਐਡਿਕਟਸ ਹੈਗੇ, ਮੈਂ ਨੰਬਰ ਤੇ ਨਹੀਂ ਜਾਂਦਾ, ਐਕਸ ਨੰਬਰ ਹੈਗੇ ਜਿਹੜੇ ਵਿਕਟਮ ਕਹਿ ਲਓ, ਜਦੋਂ ਤੱਕ ਉਹਨਾਂ ਨੂੰ ਅਸੀਂ ਹਟਾਵਾਂਗੇ ਨਹੀਂ ਤੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਡਰੱਗ ਚਾਹੀਦੀ। ਸੋ ਸਾਡੀ ਇਹੀ ਕੋਸ਼ਿਸ਼ ਹੁੰਦੀ ਕਿ ਡੀ ਐਡਿਕਸ਼ਨ, ਇਸੇ ਲਈ ਅਸੀਂ ਡੀ ਐਡਿਕਸ਼ਨ ਵੱਲ ਵੀ ਸਾਡਾ ਕਾਫੀ ਧਿਆਨ ਹੈ। ਪ੍ਰੀਵੈਂਸ਼ਨ ਦਾ ਮਤਲਬ ਹੁੰਦਾ ਹੈ ਇਸ ਤਰ੍ਹਾਂ ਦੀ activities, sports activities, cultural activities, ਕਿ ਨਵੇਂ ਲੋਕ ਨਾ ਜੁਆਇਨ ਕਰਨ, ਨਵੇਂ ਜਿਹੜੇ ਕੰਜ਼ਿਊਮਰਸ ਨਾ ਜੁੜਨ। ਸੋ ਇਨ ਤਿੰਨ ਫਰੰਟਾਂ ਤੇ ਸਰਕਾਰ ਦੇ ਸਾਰੇ ਮਹਿਕਮੇ ਮਿਲ ਕੇ ਕੰਮ ਕਰ ਰਹੇ।
ਸਰ, ਬਾਰਡਰ ਤੋਂ ਗੱਲ ਕਰੀਏ, ਲਗਾਤਾਰ ਤੁਹਾਡੇ ਵੱਲੋਂ ਬਾਰਡਰਾਂ ਤੇ ਤੰਦ ਤੇ ਕੱਸੇ ਹੋਏ, ਫਿਰ ਵੀ ਕਿਹੜੇ ਦੂਸਰੇ ਕੰਟਰੀ ਕਿਹੜੀ ਆ ਇੱਥੇ ਨਸ਼ਾ ਕਿਹੜਾ
ਦੇਖੋ ਜੀ, ਇਹ ਤੇ ਪਾਕਿਸਤਾਨ ਤੇ ਪਾਕਿਸਤਾਨ ਦੀ ISI ਦੀ ਕੋਸ਼ਿਸ਼ ਹੈ ਪੰਜਾਬ ਦੇ ਵਿੱਚ ਅਫਰਾ ਤਫਰੀ ਫੈਲਾਓ, ਪੰਜਾਬ ਦੇ ਯੂਥ ਨੂੰ ਨਸ਼ੇ ਦੇ ਲਤ ਪਵਾਓ। ਸੋ ਅਸੀਂ ਬਹੁਤ ਇਫੈਕਟਿਵ ਮੈਨਰ ਦੇ ਵਿੱਚ BSF ਦੇ ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ, ਅਸੀਂ ਮਿਲ ਕੇ ਐਂਟੀ ਡਰੋਨ ਸਿਸਟਮ ਸਾਡੇ ਕੰਮ ਕਰ ਰਹੇ ਹਾਂ। ਸੋ ਕਾਫੀ ਰਿਕਵਰੀ ਸਾਡੀ ਵਧੀਆ ਹੈ ਪਿਛਲੇ ਦਿਨਾਂ 'ਚ।
ਤੇ ਇੱਥੋਂ ਕਿਹੜਾ ਪੈਸਾ ਫੰਡਿੰਗ ਜਾਂਦੀ ਪਈ ਹੈ ਪਾਕਿਸਤਾਨ ਦੇ ਵਿੱਚ, ਉਸ ਨੂੰ ਕਿੱਦਾਂ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕਿੰਨੇ ਅੰਕੜੇ ਦੇ ਵਿੱਚ ਫੰਡਿੰਗ?
ਅਸੀਂ 1 ਮਾਰਚ 2025 ਤੋਂ ਬਾਅਦ ਅਸੀਂ 64 ਹਵਾਲਾ ਆਪਰੇਟਰਸ ਫੜੇ ਹੈਗੇ। ਤਕਰੀਬਨ 13-14 ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ। ਕਈ ਨੈਟਵਰਕਸ ਦੇ ਤਾਰਾਂ ਦੁਬਈ ਤੋਂ ਜੁੜੀਆਂ, ਦੂਜੀ ਕੰਟਰੀਜ਼ ਤੋਂ ਜੁੜੀਆਂ ਪਾਈ ਗਈਆਂ। ਸੋ ਇੱਕ ਬਹੁਤ ਹੀ ਪ੍ਰੋਫੈਸ਼ਨਲ ਮੈਨਰ ਦੇ ਵਿੱਚ ਇਨਵੈਸਟੀਗੇਸ਼ਨਸ ਅਸੀਂ ਐਂਡ ਟੂ ਐਂਡ ਕਰਦੇ ਹਾਂ, ਜਿਸ ਨੂੰ ਅਸੀਂ ਕਹਿੰਦੇ ਬੈਕਵਰਡ ਲਿੰਕੇਜ ਤੇ ਫਾਰਵਰਡ ਲਿੰਕੇਜ ਪਤਾ ਕਰਾਏ ਜਾਣ, So that the money supply to Pakistan should be choked. ਸਾਡਾ ਇਹ ਆਬਜੈਕਟਿਵ ਹੈ ਤਾਂ ਕਿ ਉਹ ਜਿਹੜੇ ਉੱਥੇ ਜਿਹੜੇ ਡਰੱਗ ਡੀਲਰ ਬੈਠੇ ਹੈਗੇ, ਉਹਨਾਂ ਨੂੰ ਇਕਨੋਮਿਕ ਬੈਨੀਫਿਟ ਨਾ ਹੋਵੇ।
ਸਰ, ਅੱਜ ਵੀ ਕਿਹੜੇ ਬਾਹਰਲੇ ਦੇਸ਼ਾਂ ਤੋਂ ਫੋਨ ਆਉਂਦੇ ਨੇ, ਫੇਕ ਕਾਲਾਂ ਕੀਤੀਆਂ ਜਾਂਦੀਆਂ, ਫਿਰੌਤੀਆਂ ਦੀਆਂ ਮੰਗਾਂ ਕੀਤੀਆਂ ਜਾਂਦੀਆਂ। ਪੰਜਾਬ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਤੇ ਕੀਤੇ ਜਾ ਰਹੇ ਨੇ, ਫੜੇ ਵੀ ਜਾ ਰਹੇ ਨੇ, ਫਿਰ ਵੀ ਕਿਹੜੀਆਂ ਕਾਲਾਂ ਲੋਕਾਂ ਗੱਲ ਕਰੀਏ ਦੁਕਾਨਾਂ ਵਾਲਿਆਂ, ਡੀਲਰਾਂ ਨੂੰ ਕਿਹੜੇ ਇਸ ਦੇ ਵਿੱਚ ਕਿਹੜੀ ਕੋਲ ਆਉਂਦੀ ਹੈਗੀ ਆ, ਫਿਰੌਤੀ ਮੰਗੀ ਜਾਂਦੀ, ਬਾਅਦ ਚੋਂ ਫਿਰੌਤੀ ਮੰਗਣ ਤੋਂ ਬਾਅਦ ਨਹੀਂ ਫਿਰੌਤੀ ਦਿੱਤੀ ਜਾਂਦੀ ਤੇ ਗੋਲੀਆਂ ਚਲਾਈਆਂ ਜਾਂਦੀਆਂ ਇਸ ਦੇ ਉੱਤੇ।
ਦੇਖੋ ਜੀ, ਮੈਂ ਸਭ ਤੋਂ ਪਹਿਲੇ ਕਹਾਂਗਾ ਕਿ ਖੁੱਲ੍ਹ ਕੇ ਤੁਸੀਂ ਪੁਲਿਸ ਦੇ ਨਾਲ ਇਹ ਇਨਫੋਰਮੇਸ਼ਨ ਸਾਂਝੀ ਕਰੋ, ਤੁਹਾਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਹੈਗੀ। ਅਸੀਂ ਇੱਕ ਹੈਲਪਲਾਈਨ ਵੀ ਬਣਾਈ ਹੈ ਜਿਹੜੀ ਐਂਟੀ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ, ਉਸ ਤੇ ਇਤਲਾ ਦਿਓ। ਪਹਿਲਾ ਸਟੈਪ ਤੇ ਆਹ ਹੈਗਾ। ਦੂਜਾ ਸਟੈਪ ਹੈਗਾ, ਅਸੀਂ ਕਮਿਟਡ ਹੈਗੇ ਹਰ ਕੇਸ 'ਚ 100% FIR ਦਰਜ ਕਰਕੇ ਉਸ ਨੂੰ ਟਰੇਸ ਕਰਾਂਗੇ। ਜਿਹੜੀ ਸਾਡੀ ਐਨਾਲਿਸਿਸ ਜਿਹੜੀ ਤੋਂ ਇਹ ਸਾਹਮਣੇ ਆਇਆ ਕਿ 80 ਤੋਂ 90% ਕਾਲਾਂ ਲੋਕਲ ਕ੍ਰਿਮੀਨਲਸ ਹੀ ਕਰਦੇ ਹੈਗੇ, ਇਹ ਬਾਹਰ ਬੈਠੇ ਲੋਕਾਂ ਦੇ ਨਾਂ ਨਾ ਯੂਜ਼ ਕਰਕੇ ਕਰਦੇ ਹੈ। ਤਾਂ ਸਾਡਾ ਬਹੁਤ ਸਖਤ ਜ਼ੀਰੋ ਟੋਲਰੈਂਸ ਇਸ ਤੇ ਅਪਰੋਚ ਹੈ। ਅਸੀਂ ਬਿਲਕੁਲ ਪੰਜਾਬ ਦੇ ਵਿੱਚ ਫਿਰੌਤੀ ਨੂੰ ਸਿਰ ਨਹੀਂ ਉਠਾਉਣ ਦਾਂਗੇ, ਐਕਸਟੋਰਸ਼ਨ ਕਾਲਸ ਨੂੰ ਸਿਰ ਨਹੀਂ ਚੁੱਕਣ ਦਾਂਗੇ।
ਗੈਂਗਸਟਰਾਂ ਦੀ ਗੱਲ ਕਰੀਏ, ਲਗਾਤਾਰ ਪੰਜਾਬ ਸਰਕਾਰ ਤੁਹਾਡੇ ਵੱਲੋਂ, ਪੰਜਾਬ ਪੁਲਿਸ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਨਾਲ ਫੜੇ ਵੀ ਜਾ ਰਹੇ ਨੇ, ਵਾਰਦਾਤਾਂ ਵੀ ਕਿਹੜੀ ਕੀਤੀਆਂ ਤੁਹਾਡੇ ਵੱਲੋਂ, ਰਿਕਵਰ ਵੀ ਕੀਤੀ ਜਾ ਰਹੀ ਹੈ, ਉਸ ਨੂੰ ਠੱਲ ਪਾਉਣ ਲਈ ਕੀ ਕੀ ਐਕਸ਼ਨ ਤੁਹਾਡੇ ਵੱਲੋਂ?
ਅਸੀਂ ਦੇਖੋ ਜੀ, ਇੱਕ ਬਹੁਤ ਸਿਸਟਮੈਟਿਕ ਤਰੀਕੇ ਨਾਲ ਅਸੀਂ ਸਾਰਿਆਂ ਦੀ ਲਿਸਟਿੰਗ ਕੀਤੀ ਹੈਗੀ। ਅਸੀਂ ਇੰਟਰੋਗੇਸ਼ਨ ਸਿਸਟਮੈਟਿਕਲੀ ਕਰਦੇ ਹਾਂ, ਪ੍ਰੋਫੈਸ਼ਨਲ ਤਰੀਕੇ ਨਾਲ। ਜੇ ਕੋਈ ਵਾਰਦਾਤ ਹੁੰਦੀ ਹੈ, ਉਹਦਾ CCTV footage study ਕੀਤਾ ਜਾਂਦਾ ਹੈ, ਉਥੋਂ ਦੇ ਟਾਵਰ ਡੰਪ ਐਨਾਲਾਈਜ਼ ਕੀਤੇ ਜਾਂਦੇ ਹੈ। ਸੋ ਅਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੀ ਇੱਕ ਕੋਸ਼ਿਸ਼ ਹੈ ਕਿ ਇੱਕ ਹਰ ਇਨਸੀਡੈਂਟ ਟਰੇਸ ਕੀਤਾ ਜਾਵੇ। ਦੂਜਾ ਪ੍ਰੀਵੈਂਸ਼ਨ ਜਿਹੜਾ ਹੈਗਾ, ਪ੍ਰੀਵੈਂਸ਼ਨ ਵਾਲੇ ਫਰੰਟ ਤੇ ਇਹਨਾਂ ਦੇ ਐਸੋਸੀਏਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕਰਕੇ, ਸੋ ਇੱਕ ਸਾਡੀ AGTF, Anti Gangster Task Force, ਸਾਰੇ ਐਕਸ਼ਨਸ ਨੂੰ ਕੋਆਰਡੀਨੇਟ ਕਰਦੀ ਹੈ। ਸੋ ਇਹ ਪੰਜਾਬ ਪੁਲਿਸ ਜਿਹੜਾ ਪੰਜਾਬ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਨੂੰ ਸਿਰ ਨਹੀਂ ਚੁੱਕਣ ਦਊ।
ਲੋਕ ਅੱਜ ਵੀ ਡਰੇ ਹੋਏ ਨੇ ਤੇ ਲੋਕਾਂ ਨੂੰ ਕੀ ਅਪੀਲ ਕੀਤਾ ਜਾਂਦਾ ਜਦੋਂ ਕਿਸੇ ਨੂੰ ਫਰੋਤੀ ਆਉਂਦੀ ਹੈ ਜਾਂ ਕਿਸੇ ਨੂੰ ਕੋਲ ਆਉਂਦੀ ਹੈ ਜਾਨੋਂ ਮਾਰਨ ਦੀ, ਉਸ ਤੇ ਪੰਜਾਬ ਪੁਲਿਸ ਉਹ ਪੁਲਿਸ ਦੇ ਅੰਦਰ ਨਹੀਂ ਪਹੁੰਚਦੇ ਹੈਗੇ, ਉਹਨਾਂ ਨੂੰ ਕੀ ਅਪੀਲ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ?
ਦੇਖੋ, ਸਾਡੇ ਕੋਲ ਕਾਫੀ ਲੋਕ ਖੁੱਲ੍ਹ ਕੇ ਵੀ ਆ ਰਹੇ ਹੈਗੇ। ਮੈਂ ਹੋਰ ਅਪੀਲ ਕਰਾਂਗਾ ਕਿ ਜਿਵੇਂ ਡਰੱਗਸ ਤੇ ਤੁਸੀਂ ਸਾਡਾ ਸਾਥ ਦਿੱਤਾ ਹੈ, ਸਾਨੂੰ ਕਾਫੀ ਲੋਕਾਂ ਦੀ ਸਪੋਰਟ ਮਿਲੀ ਹੈ, ਤੁਸੀਂ ਇਸ ਐਕਸਟੋਰਸ਼ਨ ਕਾਲਸ ਬਾਰੇ ਸਾਨੂੰ ਖੁੱਲ੍ਹ ਕੇ ਦੱਸੋ ਤੇ ਫਿਰ ਨਜ਼ਾਰਾ ਦੇਖੋ ਪੰਜਾਬ ਪੁਲਿਸ ਨੇ ਕਿਵੇਂ ਇਸ ਸਮੱਸਿਆ ਨੂੰ ਹੱਲ।
Thank you sir. ਤੇ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪੰਜਾਬ ਦੇ DGP ਗੌਰਵ ਯਾਦਵ ਦੇ ਨਾਲ। ਉਹਨਾਂ ਨੇ ਦੱਸਿਆ ਯੁੱਧ ਨਸ਼ੇ ਦੇ ਵਿਰੁੱਧ ਕਿਹੜਾ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਐਕਸ਼ਨ ਕੀਤੇ ਜਾ ਰਹੇ, ਵੱਡੀ ਮਾਤਰਾ ਦੇ ਵਿੱਚ ਕਿਹੜਾ ਨਸ਼ਾ ਬਰਾਮਦ ਕੀਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।